ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਅਸੀਂ ਟੂਰ ਸ਼ੁਰੂ ਕਰਨ ਲੱਗੇ ਹਾਂ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਚਾਰ ਸਿੰਘਾਂ ਦਾ ਜਥਾ ਤਿਆਰ ਆ ਬਸ। ਗੁਰਦੁਆਰਾ ਸਾਹਿਬ ਇਕੱਠੇ ਹੋ ਰਹੇ ਆ 2:30 ਵਜੇ। ਕਰਦੇ ਹਾਂ ਸ਼ੁਰੂ ਸਾਈਕਲ ਦੀ ਯਾਤਰਾ। ਆਪਣੀ ਗੱਡੀ ਰੈਡੀ ਐਨ ਜਮਾਂ। ਚਾਹ ਛਕਣ ਲੱਗੇ ਹੁਣ। ਮਿਲਦੇ ਹਾਂ ਜੀ ਤੁਹਾਨੂੰ ਰਸਤੇ 'ਚ, ਦਿਖਾਉਂਦੇ ਹਾਂ ਸਾਰਾ ਰੰਗ ਤਮਾਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਖੜੀਆਂ ਨੇ ਫੌਜਾਂ ਤਿਆਰ। ਚਾਰ ਸਿੰਘਾਂ ਦਾ ਜਥਾ ਅੱਜ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਾਸਤੇ ਲੱਗਿਆ ਯਾਤਰਾ ਸ਼ੁਰੂ ਕਰਨ। ਆਹ ਖੜੀਆਂ ਨੇ ਸਿੰਘਾਂ ਦੀਆਂ ਗੱਡੀਆਂ। ਲਓ ਜੀ, ਲਾਈਟਾਂ ਚੱਲ ਰਹੀਆਂ ਨੇ। ਆਹ ਦੇਖੋ ਤੁਸੀਂ ਚੜ੍ਹਦੀ ਕਲਾ ਦੇ ਸਿੰਘ। ਆਹ ਸਿੰਘ ਨੇ ਭਾਈ। ਆਹ ਵਿਚਾਲਲਾ ਬੰਦਾ ਸਾਡਾ ਇਹ।
ਇਹ ਖਤਰਨਾਕ ਹੈ।
ਬਸ, ਇਹ ਆ ਸਾਰੀ ਟੀਮ ਦੀ ਉਹਦਾ ਖਾਣਾ ਜਿੰਦ ਜਾਨ।
ਸਭ ਤੋਂ ਸਾਊ ਬੰਦਾ ਹੈ।
ਅਰਦਾਸ ਹੈ ਪੌਣ ਨਾ ਆਵੇ ਰਾਤ।
ਪੌਣਾ ਦਾ ਔਖਾ ਹੈ, ਬਾਕੀ ਸੈੱਟ ਹੈ ਕੰਮ।
ਪਾਉਣ ਦਾ ਔਖਾ ਹੈ ਵੀ ਸਹੀ ਤਰੀਕੇ ਨਾਲ ਚੱਲੀਏ। ਆਪੇ ਗੁਰੂ ਰਾਮਦਾਸ ਮਹਾਰਾਜ ਕਰਨਗੇ ਕਿਰਪਾ। ਹਾਂ ਜੀ, ਬੋਲੇ ਸਤਿ ਸ੍ਰੀ ਅਕਾਲ।
ਵਾਹਿਗੁਰੂ।
ਲਓ ਜੀ, ਕੋਚ ਸਾਹਿਬ ਅੱਗੇ, ਇਹ ਸਾਡੇ ਭਜਨ ਵੀਰ ਜੀ, ਇੱਧਰ ਆਵੇ ਜਗਦੀਸ਼ ਸਿੰਘ, ਜਾ ਰਹੀ ਆ ਟੀਮ। ਆਪਾਂ ਹੈਗੇ ਕੈਮਰੇ ਦੇ ਪਿੱਛੇ। ਅਜੇ 2 ਕਿਲੋਮੀਟਰ ਆਏ ਆ ਚਹਿਲ ਤੋਂ। ਅੱਗੇ ਤੁਹਾਨੂੰ ਸਾਰੇ ਰਸਤੇ 'ਚ ਕਰਾਉਣੇ ਆ ਦਰਸ਼ਨ ਦੀਦਾਰੇ। ਲਓ ਜੀ, ਖੰਨੇ ਆ ਗਏ, ਖੰਨੇ। ਖੰਨਾ ਕਰਕੇ ਕ੍ਰਾਸ, ਮਲੇਰਕੋਟਲਾ ਰੋਡ। ਜਾ ਰਹੀ ਆ ਟੀਮ ਮਾਰੋ ਮਾਰ। ਲਓ ਜੀ, ਮੰਜੀ ਸਾਹਿਬ, ਗੁਰਦੁਆਰਾ ਸਾਹਿਬ ਪਹੁੰਚ ਗਏ ਸੰਗਤਾਂ। ਅੱਗੇ ਮੇਰੀ ਵਾਰੀ ਆ ਗਈ। ਲਓ ਜੀ, ਲੁਧਿਆਣੇ ਖੜ ਗਏ ਮੁੰਡੇ, ਇੱਕ ਇੱਕ ਚਾਕਲੇਟ ਖਾ ਲਈ, ਪਰ ਇੱਕ ਇੱਕ ਗਲਤ।
ਨਾ, ਅੱਧੀ ਅੱਧੀ ਖਾਧੀ।
ਇਹ ਤਿੰਨ ਤਿੰਨ ਪਤਾ
ਜਵਾਕਾਂ ਮੈਂ ਇੱਕ ਸਾਂਭ ਲਈ, ਇੱਕ ਸਾਂਭ ਲਈ।
ਹਾਂ, ਇਹ ਪਤਾ ਨਹੀਂ ਭਾਈ ਕਿਵੇਂ ਮਿਸ ਕੈਲਕੂਲੇਸ਼ਨ ਹੋ ਗਈ ਮੇਰੇ ਤੋਂ। ਤਾਂ ਮੈਂ ਤਿੰਨ ਲਿਆਇਆ, ਬੰਦੇ ਸੀ ਚਾਰ ਸੀ। ਇਹ ਗਲਤ ਰਸਤੇ 'ਚ ਲੰਨਿਆ ਹੋਰ ਚਾਕਲੇਟ।
ਬੜਾ ਸਵਾਦ ਹੈ।
ਲਓ ਜੀ, ਮੁੰਡੇ ਰੁਕੇ ਨੇ ਹੁਣ 85 ਕਿਲੋਮੀਟਰ ਤੇ ਆ ਕੇ, ਕਹਿੰਦੇ ਵਾਟਰ ਬ੍ਰੇਕ। ਹਾਂਜੀ, ਓਕੇ ਕੰਮ। ਕੋਚ ਸਾਹਿਬ ਦਾ ਪੁੱਛਣ ਦੀ ਲੋੜ ਹੀ ਨਹੀਂ, ਇਹ ਤਾਂ ਆਲਵੇਜ਼ ਚੜ੍ਹਦੀ ਕਲਾ। ਹਾਂਜੀ ਜਨਾਬ।
ਓਕੇ ਜੀ, ਓਕੇ।
ਇਹ ਚੂਰੀ ਨੇ ਬਾਹਲੀ ਉਹ ਦੇ ਦਿੱਤੀ, ਐਨਰਜੀ ਬਹੁਤ ਆ ਗਈ।
ਭਰਜਾਈ ਦੀ ਚੂਰੀ ਨੇ ਤਾਂ ਮੈਂ ਕਹਿੰਦਾ ਧੱਕਾ ਮਾਰਿਆ ਮੈਨੂੰ।
ਕਮਲ ਵੀਰੇ, ਥੱਕਿਆ ਤਾਂ ਨਹੀਂ? ਜੇ ਦਮ ਦੁਮ ਲੈਣਾ ਦੱਸ ਦੇ ਮੇਰਾ ਵੀਰ।
ਆ ਚੂਰੀ ਖਾਧੀ ਵੀ ਆਉਣ ਸਾਡੀ।
ਔਖਾ ਹੋਈ ਸਾਡੀ ਪਿੱਛੇ।
ਉਹਦੇ ਗਾਲੇ ਜਾਂਦੇ।
ਹਾਂ, ਸਾਡੀ ਖਾਧੀ ਵੀ ਆ ਹੁਣ ਚੂਰੀ। ਲਓ ਜੀ। ਲਓ ਜੀ, ਮੁੰਡਿਆਂ ਨੇ 100 ਕਿਲੋਮੀਟਰ ਕਰਤਾ। ਚੱਲ ਰਹੇ ਨੇ ਮਾਰੋ ਮਾਰ। ਜਲੰਧਰ ਪਹੁੰਚ ਗਏ ਬਸ, ਲੱਕੀ ਢਾਬੇ ਤੇ ਖਾਣਗੇ ਹੁਣ ਦਹੀਂ ਨਾਲ ਇੱਕ ਇੱਕ ਪਰੌਂਠਾ। ਆਓ ਮੁੰਡਿਓ, ਜਾਂਦੇ ਨੇ ਖਿੱਚੀ। ਲਓ ਜੀ, ਜਲੰਧਰ ਲੱਕੀ ਢਾਬੇ ਤੇ ਖਾ ਕੇ ਪ੍ਰਸਾਦੇ, ਖਿੱਚਤੀ ਦੁਬਾਰਾ ਗੱਡੀਆਂ ਫੇਰ। 110 ਕਿਲੋਮੀਟਰ। ਟੋਲ ਟੈਕਸ ਕ੍ਰਾਸ ਕਰ ਗਏ। ਬਸ 40 ਕਿਲੋਮੀਟਰ ਰਹਿ ਗਿਆ, ਲੈ ਲਿਆ ਗੇਟ 'ਚ ਕੰਮ। ਲਓ ਜੀ, ਕੋਚ ਸਾਹਿਬ ਬੈਠੇ ਨੇ ਆਪਣੀ ਅਵਸਥਾ 'ਚ।
ਮੌਜ 'ਚ।
ਹਾਂ, ਉਹਨਾਂ ਦਾ ਪਤਾ ਨਹੀਂ ਕੀ ਖੋ ਗਿਆ ਅੱਜ। ਠਾਹ ਘੜੀ ਕੁ ਬਿੰਦ ਬਾਅਦ ਬੈਗ ਜਿਹੇ ਨੂੰ ਖੋਲ੍ਹ ਕੇ ਕੁਝ ਦੇਖ ਲੈ। ਲਓ ਜੀ, ਜੂਸ ਦੀ ਹੋ ਰਹੀ ਆ ਤਿਆਰੀ। ਕਿਲੋਮੀਟਰ ਰਹਿ ਗਿਆ ਬਾਟ, ਹੁਣ ਤਾਂ ਖਿੱਚ ਰਿਹਾ ਕੰਮ। 170 ਕਿਲੋਮੀਟਰ ਆ ਗਏ।
ਉਹਦੀ ਤਾਰ ਚਾਹੀਦੀ ਹੈ।
ਪੈਸੇ ਕਢਾ ਕੇ ਲੈ ਗਏ ਆ।
ਇਹਦੀ
ਉਹ ਵੀਰਾ ਪੁੱਛਦਾ ਸੀ, ਕਹਿੰਦਾ ATM ਚੱਲਦਾ ਮਾਸੀ ਦਾ। ਭਰਾਵਾ, ਇੱਕ ਬੰਦੇ ਦਾ ਡਿਪਾਰਟਮੈਂਟ ਦਾ।
ਲਓ ਜੀ ਕੇਰਾਂ।
ਕਿਹੜੀ ਤਾਰ ਛੱਡਤੀ?
ਜੂਸ ਹੋ ਗਿਆ ਤਿਆਰ। ਆ ਵੇ।
ਮੋਬਾਈਲਾਂ ਵਾਲਾ ਹੋਊ, ਉਦੋਂ ਲੈ ਲਓ।
ਤਾਰ ਖੋ ਗਈ ਉਹ।
ਉਧਰ ਤਾਰ।
ਕਿਤੇ ਪਿੰਡ ਨੂੰ ਨਾ ਮੁੜ ਜੇ।
ਓਏ ਬਾਈ ਦੀ ਖੋ ਗਈ ਤਾਰ। ਇਧਰ ਕੋਚ ਸਾਹਿਬ ਤਾਰ ਦੇ ਤੂੰ ਨੇੜੇ ਹੀ ਆ ਉਹਨਾਂ ਦੇ। ਇਧਰ ਇੱਕ ਦੰਦੀ ਵੱਢਦੇ ਨੇ, ਨਾਲ ਇੱਕ ਸ਼ਰੂਟਾ ਆ। ਮਾੜਾ ਜਿਹਾ ਖਿੱਚਿਓ ਕੇਰਾਂ। ਆ ਕੇਲੇ ਵੀ ਨੇੜੇ ਹੀ ਰੱਖ ਲਏ ਇਹਨਾਂ ਨੇ। ਆ ਪਿਆ ਗਲਾਸ ਜੂਸ ਦਾ, ਭਰ ਹੋ ਲਏ ਹੁਣ ਦਾ।
ਹੋ ਗਿਆ ਯਾਰ।
ਖੜੇ ਨੇ ਉਰੇ, ਖੜੇ ਨਹੀਂ ਉਰੇ। ਫੋਟੋ ਖਿੱਚਦੇ ਆ, ਖੜ ਜਾ। ਨਹੀਂ, ਉਰੇ ਫੋਟੋ ਖਿੱਚਦੇ ਆ।
Floor 8.
ਮੈਂ ਸਾਈਕਲ ਮੂਹਰੇ ਕੱਢ ਕੇ ਮੂਵੀ ਬਣਾਉਂਦਾ ਰਿਹਾ ਜਾਂ ਬਾਅਦ ਚ ਪਤਾ ਲੱਗਿਆ ਮੂਵੀ ਬਣਾ ਕੇ ਮੈਂ ਉਹਦੇ ਆਨ ਤਾਂ ਕਰੀ ਜਿਵੇਂ ਹੁਣ ਹੋਇਆ। ਹਾਲੇ ਹੁਣ ਵੀ ਇੱਕ
Floor 7.
ਥੋੜੀ ਜਿਹੀ ਫਿਰ ਉੱਤੇ ਬਣਾ ਲਿਆ। ਕੱਲੀ ਕੱਲੀ ਜਾ ਗੇਟ ਖੋਲ ਕੇ ਜਾਊ। ਜੇ ਇੱਕਦਮ ਥੱਲੇ ਸੁੱਟ ਦੇਵੇ ਨਾ ਇਹ।
ਕਹਿੰਦੀ ਭੱਖਿਆ ਕੱਢਦਾ।
Floor 5.
ਕੋਈ ਪਤਾ ਨਹੀਂ ਬੈਟਰੀ ਡਾਊਨ ਕਰਨਾ।
ਗਏ ਬੰਦੇ ਆ ਖੜਾਤੇ ਚਾਰੇ ਸਾਈਕਲ, ਲੌਕ ਲਾਤੇ। ਆ ਗਏ ਇੱਧਰ। ਆ ਲਓ ਸਾਈਕਲਾਂ ਅੰਦਰ ਸਾਂ।
ਇਹੋ ਜਿਹਾ ਮੌਸਮ ਆ ਗਿਆ, ਸਵੇਰ ਦੇ 5 ਵਜੇ ਬੰਦੇ ਦਾ। ਸਹੀ ਗੱਲ ਹੈ। ਬਸ।
ਆਜੋ ਵੀ ਆਜੋ ਮੁੰਡਿਓ, ਆਜੋ। ਲਓ ਜੀ, ਬਾਜ਼ਾਰ ਦੇ ਵਿੱਚ ਆ ਗਏ, ਨਹਾ ਧੋ ਕੇ ਫਰੈਸ਼ ਹੋ ਗਏ। ਹੁਣ ਚੱਲੇ ਆ ਜੀ ਰੈਸਟ ਕਰਕੇ ਮੱਥਾ ਟੇਕਣ। ਲਓ ਜੀ, ਕੋਚ ਸਾਹਿਬ ਕਹਿੰਦੇ ਸੀ ਸਵੇਰੇ ਤੁਰਾਂਗੇ 5 ਵਜੇ, ਪਰ 5:30 ਹੋ ਗਏ। ਕਾਲੀਆਂ ਪੀਂਦੇ ਨੇ ਚਾਹਾਂ। ਬੈਗ ਬੂਗ ਸਭ ਦੇ ਤਿਆਰ ਨੇ। ਲਓ ਜੀ, ਸਾਰਾ ਕੁਝ ਰੈਡੀ ਪਿਆ ਕੰਮ। ਸਾਰਾਗੜ੍ਹੀ ਨਿਵਾਸ ਚ ਮਿਲ ਗਿਆ ਸੀ ਕੱਲ੍ਹ ਕਮਰਾ। 5:30 ਹੋ ਗਏ। ਤੇ ਸਾਡੇ ਕੋਚ ਸਾਹਿਬ, ਸਾਡੀ ਟੀਮ ਮੈਂਬਰ।
ਮੁਖ ਧੁੰਦ।
ਲਓ ਜੀ, ਆ ਬਾਈ ਤੋਂ ਪੀਤੀ ਹੈ ਚਾਹ, ਪੂਰੇ ਕੰਡੇ ਕੱਢ ਚਾਹ ਦੀ।
ਆ ਚਾਹ ਨਹੀਂ ਪੀਤੀ।
ਮੈਂ ਕਹਿੰਦਾ ਸਿਰਾ ਹੀ ਕਰਾਤਾ।
ਯਾਰ ਲਿਆਦਾ ਬਾਈ ਨੇ।
ਹੋਰ ਸਾਹਿਬ, ਕੀ ਕਹਿੰਦੇ ਹੋ ਚਾਹ ਬਾਰੇ?
ਆ ਤਿੰਨ ਕੱਪ ਕਹਿੰਦੇ ਨੇ ਜੀ, ਮੈਂ ਤਾਂ ਕੁਝ ਨਹੀਂ ਕਹਿੰਦਾ।
ਤਿੰਨ ਕੱਪ ਕਹਿੰਦੇ ਨੇ, ਪੀ ਲੈ ਬਸ। ਤਿੰਨ ਕੱਪ ਕਹਿੰਦੇ ਨੇ, ਚੱਕ ਲਓ।
ਉਰੇ ਆ ਕੇ ਨਜ਼ਾਰਾ ਜਿਹਾ ਬਹੁਤ।
ਲਓ ਜੀ, ਪੀ ਕੇ ਦੋ ਦੋ ਕੱਪ ਚਾਹ ਦੇ ਚੱਲ ਪਏ ਅਸੀਂ। ਟਾਈਮ ਵੱਜ ਗਏ ਸਵੇਰ ਦੇ 6, ਪਰ ਹਮੇਸ਼ਾ ਦੀ ਅਸੀਂ ਤੁਰਨ ਦਾ 5 ਵਜੇ। ਚਾਹ ਪਾਣੀ ਪੀਂਦੇ ਨੂੰ ਟਾਈਮ ਤਾਂ ਲੱਗਦਾ ਹੀ ਆ ਬਾਈ। ਆ ਜਾਓ ਵੀਰੇ, ਆ ਜਾਓ। ਬਾਟ ਖਿੱਚੀ ਆ ਮੁੰਡਿਆਂ ਨੇ, 1 ਕਿਲੋਮੀਟਰ ਤੇ ਆ ਕੇ ਰੁਕ ਗਏ।
ਸਾਡੇ ਕੋਚ ਸਾਹਿਬ ਨੂੰ ਬਾਥਰੂਮ ਆ ਗਿਆ।
ਕੋਚ ਸਾਹਿਬ ਨੇ ਚਾਹ ਦੇ ਪੀ ਲਏ ਦੋ ਗਲਾਸ, ਚਾਹ ਦੀ ਥੋੜੀ ਜਿਹੀ ਕੈੜੀ। ਕੋਚ ਸਾਹਿਬ ਆ ਗਏ ਜੀ, ਆ ਗਏ। ਬਸ ਹੁਣ ਲੱਗ ਗਏ ਮੂਹਰੇ, ਹੁਣ ਮੁੱਕਦੀ ਆ ਬਾਟ। ਬਾਟ ਮੁਕਾਉਣ ਵਾਸਤੇ ਕੋਚ ਸਾਹਿਬ ਨੂੰ ਮੂਹਰੇ ਲਾਉਣਾ ਪੈਂਦਾ। ਲਓ ਜੀ, 5-5 ਕਿਲੋਮੀਟਰ ਤੇ ਬੰਨੀ ਵੀ ਆ ਬਾਰੀ। ਪਹਿਲਾਂ ਕੋਚ ਸਾਹਿਬ, ਫਿਰ ਮੈਂ, ਫਿਰ ਭਾਜਨ ਵੀਰਾ। ਜਾ ਰਹੇ ਨੇ ਮੁੰਡੇ ਬਾਰੋ ਬਾਰੀ। 15 ਕਿਲੋਮੀਟਰ ਆ ਗਏ।
ਅਭੇਖ ਹੈ, ਅਢਾਹ ਹੈ, ਅਗਾਹ ਹੈ, ਅਸੰਭ ਹੈ, ਅਗੰਮ ਹੈ, ਅਨੀਲ ਹੈ, ਅਨਾਦ ਹੈ, ਸੁਨਿਤ ਹੈ, ਆਜ਼ਾਦ ਹੈ, ਆਜ਼ਾਦ ਹੈ।
ਲਓ ਜੀ, ਲੱਕੀ ਢਾਬੇ ਤੇ ਖਾ ਕੇ ਪਰੌਂਠੇ ਚੱਲ ਪਏ। ਜਾਂ ਕਿਲੋਮੀਟਰ ਤੇ ਜਾ ਕੇ ਰੁਕਦੇ ਆ। ਟਾਰਗੇਟ ਮੁੰਡਿਆਂ ਰੱਖਿਆ 50 ਕਿਲੋਮੀਟਰ ਦਾ। ਚਲੋ ਸਭ ਮੂਹਰੇ ਨੇ ਪਰੌਂਠਿਆਂ ਤੋਂ ਬਾਅਦ।
ਤੁਹਾਡੇ ਨਾਲ ਚੱਲਦੇ ਕਾਹਤੇ ਨਹੀਂ, ਉਹ ਕੀ ਕਾਰਨ?
ਖੁੰਡ ਹੋ ਗਏ ਨਾ ਉਹ।
ਜ਼ਿਆਦੇ ਖੁੰਡ ਹੋ ਗਏ।
ਕਿੱਸੀਆਂ ਚੁਭਣ ਲੱਗ ਗਈਆਂ।
ਉਹ ਗੁੰਡੇ ਹੋ ਗਏ।
ਕੌਡੀਆਂ ਲੱਗੇ।
ਤੁਸੀਂ ਦੇਖੋ ਬਾਕੀ ਸਾਰੇ ਬੰਦਿਆਂ ਦੇ ਚਿਹਰੇ ਤੇ ਇੱਧਰ ਇਹ ਨੂੰ ਚਿਹਰੇ ਤੇ ਆਡੇ ਨੂਰ ਆਏ ਹੋਏ।
ਆਹ ਦੇਖੋ
ਇਹ ਨਹੀਂ, ਨਹੀਂ।
ਵੀਰੇ ਵਾਲੀ ਗੱਲ ਕਹੇ ਨੇ ਬਹੁਤ ਨਵਾਇਆ ਧੱਕੇ ਨਾਲ।
ਇਧਰਲੇ ਚਿਹਰੇ ਤੇ ਨੂਰ ਤਾਂ ਬਸ ਉਹ ਨਾ ਨਾ, ਉਹ ਪੁੜੀ ਦਾ ਹੀ ਆ।
ਉੜ ਗਿਆ।
ਘੱਟ ਤਾਂ 20 ਆਪਾਂ ਸਾਰੇ ਨਾਲੋਂ ਯਾਰ।
ਹੈਂ?
ਜਦ ਆਪਾਂ ਮੋੜੀਆਂ ਮੈਂ ਕਹਿੰਦੇ 24.7 ਦੀ ਐਵਰੇਜ ਦੀ।
ਹਾਂ।
ਇਹ ਤਾਂ 26 ਵਾਲੇ ਚੱਲ ਰਹੀ ਆ।
ਵੀਰੇ, ਤੈਨੂੰ ਦੱਸਾਂ, 27 ਦੀ ਚੱਲ ਰਹੀ ਆ, ਉੱਤੋਂ ਜਦੋਂ ਰੋਟੀ ਵਾਲੇ ਸੁਣਿਆ।
24/7 ਐਵਰੇਜ ਚੱਲ ਰਹੀ ਹੈ ਕੱਲ ਤੋਂ ਲੈ ਕੇ ਅੱਜ ਤੱਕ।
ਇਹ ਉਹੀ ਨੇ ਭਮੂਤੀਆਂ ਪਾਈਆਂ ਹੋਈਆਂ ਬੈਗਾਂ 'ਚ।
ਵਾਹ ਜੀ ਵਾਹ। ਮੁੰਡੇ ਦੱਬੀ ਆਉਂਦੇ ਨੇ ਕੰਮ। ਪਾਣੀ ਦੇ ਦੇਖੋ ਤੁਸੀਂ, ਹੋਰ ਨਹੀਂ, ਪਾਣੀ ਦੇ ਤਿੰਨ ਜੱਗ ਵਿਹਲੇ ਕਰਦੇ।
ਪਤਾ ਵੀ ਰੁਮਾਲ ਢੱਕ ਵੀ ਰਹਿ ਗਿਆ ਮੇਰਾ।
ਭਾਈ ਖਾਧੀ ਪੀਤੀ ਤੇ ਫਿਰ ਸਾਲਾ ਫਾਇਦਾ ਕੀ ਹੋਇਆ?
ਪਾਣੀ ਦੇ ਤਿੰਨ ਜੱਗ, ਹੋਟਲ ਵਾਲਾ ਵੀ ਵਿਚਾਰਾ ਦੇਖਦਾ ਵੀ ਪਤਾ ਨਹੀਂ ਕੀ ਮੰਗਣਗੇ। ਉਹ ਕਹਿੰਦੇ ਸ਼ਰਮ ਦੇ ਮੈਂ ਚੱਲ ਕਾ 24 ਦਾ ਕੱਪੇ ਪੀ ਲੋ ਇੱਕ ਇੱਕ।
ਨਹੀਂ ਜੇ ਪੋਟਲੀ ਚੋਂ ਦੋ ਚਮਚੇ ਖਾਦੇ, ਰੁਮਾਲ ਵੀ ਭੁੱਲਿਆ ਹੋਟਲ ਤੇ।
ਭਾਜੀ ਕਹਿੰਦੇ ਦੋ ਚਾਰ ਸ਼ਬਦ ਬੋਲਦੇ ਨੇ, ਦੋ ਸ਼ਬਦ ਤਾਂ ਇਹਨੇ ਕੁੱਤੇ ਕਮੀਨੇ, ਚਾਰ ਆਏ ਨੇ ਮੈਂ ਤੇਰਾ ਖੂਨ ਪੀ ਜਾਊਂਗਾ। ਭਾਈ ਬੋਲੇ ਬੜੇ, ਕਹਿੰਦੇ ਚਾਰ ਸ਼ਬਦ ਬੋਲਣੇ
ਇਹ ਇੱਕ ਸਾਡੇ ਕੋਚ ਸਾਹਿਬ ਨੇ ਜੀ, ਸਿਰਾ ਨੇ ਸਿਰਾ, ਦੋਨੇ ਕੋਚ ਨੇ ਸਿਰਾ ਕਰਾਦਾ ਜੀ।
ਕਿੱਥੇ ਨੇ?
ਅਸੀਂ ਤਾਂ ਇਹ ਸੋਚ ਨਹੀਂ ਸਕਦੇ ਤੇ ਵੀ ਇੱਥੇ ਤੱਕ ਅਸੀਂ ਪਹੁੰਚ ਜਾਂਗੇ।
ਬਾਈ ਇੱਕ ਗੱਲ ਆ, ਉਹ ਕੋਚ ਗਾਇਬ ਹੋ ਗਿਆ। ਇੱਕ ਗੱਲ ਆ ਬਾਈ, ਬਾਈ ਨੇ ਜ਼ੋਰ ਬਹੁਤ ਲਾਇਆ ਵੀ ਕੈਨੇਡਾ ਤੋਂ ਗੱਦੀ ਲੈ ਲੂੰ, ਪਰ ਗੱਦੀ ਨਹੀਂ।
ਲਓ ਜੀ, ਦੋਰਾਹੇ ਆ ਗਏ, ਦੋਰਾਹੇ। ਉਹ ਸਭ ਮੂਹਰੇ ਨੇ, ਆਪਾਂ ਰਹੇ ਆਹ ਬੰਦੇ ਸਾਡੇ ਪਿੱਛੇ। 5-5 ਕਿਲੋਮੀਟਰ ਦੀ ਵਾਰੀ, ਐਨ ਕੰਮ ਚੱਲ ਰਿਹਾ ਟੌਪ ਟੌਪ। ਜਲੰਧਰ ਤੋਂ 27 ਦੀ ਐਵਰੇਜ ਚੱਲ ਰਹੀ ਆ, 27.5 28। ਟਾਈਮੋ ਕਾਇਮ ਚੱਲ ਰਿਹਾ ਕੰਮ। ਵਾਹ ਬਈ ਵਾਹ, ਸ਼ਾਬਾਸ਼।
ਹਾਰਵੈਸਟਿੰਗ ਸੁਣਿਆ ਹੋਊਗਾ, ਜਿਹੜਾ ਬਾਰਿਸ਼ ਦਾ ਪਾਣੀ ਆ।
ਲਓ ਜੀ, ਸਮੋਸਿਆਂ ਦੀ ਸੇਵਾ
ਉਹ ਛੱਤਾਂ ਦਾ ਲੈ ਕੇ ਅਸੀਂ ਰੀਚਾਰਜ ਕਰਦੇ ਇਸ ਨੂੰ।
ਓਕੇ।
ਸਾਡਾ ਇਹ ਪ੍ਰੋਜੈਕਟ ਲੱਗਦਾ ਹੁੰਦਾ
ਆ ਵੀਰ ਜੀ ਵੱਲੋਂ,
ਹਾਂ ਹਾਂ ਹਾਂ,
ਤੇ ਤੁਹਾਨੂੰ ਰਾਹ 'ਚ ਜਾਂਦੇ ਅਸੀਂ ਦੇਖਿਆ ਤੇ ਮੈਂ ਕਿਹਾ
ਠੀਕ ਹੈ ਜੀ।
ਸਮੋਸਿਆਂ ਦੇ ਨਾਲ
ਸਰਦਾਰ ਜੀ ਨੂੰ ਮਿਲੀਏ 2 ਮਿੰਟ। ਉੱਥੇ ਆਪਣੇ ਕੋਲ ਹੀ ਸੀ ਬਾਈ ਚਾਂਸ,
ਨਾਲ ਮਾਝਾ।
ਹਾਂ, ਉਹ ਬਸ।
ਤੇ ਖਾਣ ਪੀਣ ਨੂੰ ਵੀ ਸੀਗਾ।
ਹਾਂ ਹਾਂ ਹਾਂ,
ਚਲੋ ਵਧੀਆ ਹੋ ਗਿਆ, ਇਸ ਬਹਾਨੇ ਤੁਹਾਡੇ ਨਾਲ ਮੇਲ ਵੀ ਹੋ ਗਿਆ।
ਸਹੀ ਗੱਲ ਹੈ ਜੀ, ਸਹੀ। ਮੈਂ ਦੇਖਿਆ ਤੁਹਾਨੂੰ, ਤੁਸੀਂ ਅਸੀਂ ਉੱਤਰ ਰਹੇ ਸੀ ਪੁਲ ਤੋਂ, ਇਹਨੇ ਦੇਖ ਰਹੇ ਸੀ ਗੌਰ ਨਾਲ।
ਲਓ ਜੀ, ਇਹ ਆ ਸਾਡੀ ਬਾਟ ਖਾਣੀ ਮਸ਼ੀਨ। ਚੜਾਈਆਂ ਚੁੜੀਆਂ ਤਾਂ ਪਰਵਾਹ ਹੀ ਨਹੀਂ ਮੰਨਦੀ। ਅਗਲਾ ਕਹਿੰਦਾ ਅਸੀਂ ਔਖੇ ਹੁੰਨੇ ਆ, ਪਰ ਇਹ ਟੱਪਦੀ ਆ ਚੜਾਈਆਂ ਦੇਖ ਕੇ, ਚਾਅ ਚੜਦਾ ਇਹਨੂੰ ਤਾਂ। ਮੰਜੀ ਸਾਹਿਬ ਪਹੁੰਚੇ ਜਾਣੇ ਆ, 3:15 ਹੋ ਗਏ, 5:30 ਤੁਰੇ ਸੀ ਅਸੀਂ।
ਲਓ ਜੀ, ਮੰਤਰੀ ਸਾਹਿਬ ਆ ਗਏ। ਇੱਥੇ ਅੱਧੇ ਘੰਟੇ ਦੀ ਬ੍ਰੇਕ। ਉਹ ਸਾਹਿਬ ਹਨੀ ਇੱਧਰ ਵਾਸ਼ਰੂਮ ਜਾ ਰਹੇ ਨੇ। ਸ਼ੇਰਾਂ ਦੇ ਸ਼ੇਰ ਨਿਕਲ ਗਏ।
ਇਹ ਪਏ ਨੇ ਜੀ ਸ਼ੇਰ, ਔਰ ਬੰਦੇ ਬਹੁਤ ਕਾਇਮ ਨੇ ਜੀ, ਚੀੜੇ ਨੇ ਚੀੜੇ। ਦੇਖੋ, ਇਹਦਾ ਸੈੱਟ ਕਰ ਰਹੇ ਨੇ ਸਰੀਰ, ਕਹਿੰਦੇ ਵੀ ਗਾਹਾਂ ਅੰਬਾਲੇ ਜਾਣਾ ਹੈ, ਮੰਜੀ ਸਾਹਿਬ ਜਾਣਾ ਹੈ ਅੰਬਾਲੇ।
ਇਹਦਾ ਸਟ੍ਰੈਚਿੰਗ ਕਰਨ ਲੱਗੇ ਹੋਏ ਨੇ। ਮੰਜੀ ਸਾਹਿਬ ਤੋਂ ਵਾਲੇ ਮੰਜੀ ਸਾਹਿਬ ਦਾ ਕੰਮ
ਬਸ ਬਸ, ਬਹੁਤ ਤਕੜੀ ਗੇਮ ਹੈ ਜੀ ਫੱਟੇ ਚੱਕ। ਆਹ ਯੋਗਾ ਦਾ ਜਿਹੜਾ ਹੈਗਾ ਬਸ ਯੋਗਾ ਹੀ ਹੈ, ਇਹ ਤਾਂ ਇਹਦੇ ਜੋਗਾ ਹੀ ਹੈ।
ਇੱਕ ਮੈਂ ਮਾੜਾ ਜਿਹਾ ਐਂ ਘੁਮਾ ਕੇ ਬਣਾ ਦੂੰ, ਬੰਦ ਕਰ।
ਵੀਰੇ ਵੀਰੇ ਯੋਗੇ ਤੇ ਲੱਗੇ ਨੇ ਜੀ।
ਸਟ੍ਰੈਚਿੰਗ ਹੋ ਰਹੀ ਹੈ, ਸਟ੍ਰੈਚਿੰਗ।
ਸਟ੍ਰੈਚਿੰਗ ਹੋ ਰਹੀ ਹੈ, ਸਟ੍ਰੈਚਿੰਗ।
ਇਹ ਹਾਲੇ ਤੱਕ ਦੇਖੋ ਤੁਸੀਂ ਜਾਂਦਾ ਕਿਵੇਂ ਆ ਸਾਈਕਲ ਹੁਣ।
ਹੁਣ ਦੇਖੋ ਕਿਵੇਂ ਜਾਂਦਾ 50 ਤੇ।
ਹਾਂ ਬਾਈ, ਇਹ ਕੱਲੀ ਅਸੀਂ ਤੁਹਾਨੂੰ ਕਹਿੰਦੇ ਵੀ ਬਾਟ ਖਾਣ ਵਾਲੀ ਮਸ਼ੀਨ ਹੈ, ਨਾਲ ਆ ਵੀ ਸਰਵਿਸ ਹੈ ਸਾਰੀ। ਜੇ ਕਿਤੇ ਮਾੜੀ ਮੋਟੀ ਕਿਤੇ ਕੋਈ ਨਸ ਖਿੱਚੀ ਖੁੱਚੀ ਗਈ, ਉਹਨੂੰ ਸਾਰਾ ਠਿਕਾਣੇ ਸਿਰ ਲਿਆਉਣ ਦਾ
ਟੇਢੀ ਵਿੰਗੀ ਹੋ ਜਾ।
ਲਓ ਜੀ ਲਓ, ਪਾਣੀ ਪੀਓ।
ਪ੍ਰਬੰਧ ਇਹਦੇ ਕੋਲ ਸਾਰਾ ਹੈ।
ਇਧਰ ਜੜੀਆਂ ਬੂਟੀਆਂ ਵਾਲਾ ਪੈਦ
ਇੱਧਰ ਆ ਜੜੀਆਂ ਬੂਟੀਆਂ ਵਾਲੇ ਵੈਦ, ਵੈਦ ਪੁਰਾਣੇ ਹਕੀਮ। ਇਹ ਵੀ
ਇਹਨੂੰ ਕੋਈ ਇਹ ਪਾਲਵਾਂ ਕੋਈ ਬਿਮਾਰੀ ਦੱਸ ਦੇ ਜਦੋਂ ਕਹੋ ਦਵਾਈ।
ਇਹਦਾ ਪੰਗਾ ਹੋਰ ਹੋ ਗਿਆ ਨਾ, ਜਿਹੜਾ ਉਰੇ ਆ ਕੇ ਹੋ ਗਿਆ ਠੀਕ ਹੈ।
ਹਾਂ
ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਸ਼ੁਕਰ ਹੋਵੇ ਖੂਨ ਹੋਵੇ, ਇਹਦਾ ਸਾਲੀ ਬੋਤਲੇ ਉਲਟ ਡੇਗੀ ਜੋਨੀ ਦੀ ਜੜੀ ਬੂਟੀ ਵਾਲੀ।
ਜੇ ਉਹ ਨਾ ਗਿਰਦੀ ਹੋ ਗਿਆ ਸੀ ਕਲਿਆਣ।
ਜੇ ਕਿਤੇ ਇਹਦੀ ਭਾਜਣ ਵਾਲੀ ਡਿੱਗੀ ਫਿਰ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ, ਫਿਰ ਤਾਂ ਵੀ ਸ਼ੁਕਰ।
ਉਹ ਗੱਡੀ 'ਚ ਮੰਗਾਈਏ ਪਿੰਡੋਂ ਵੀ ਬਰਾਦਾ ਦੇ ਕੇ ਜਾਓ।
ਵੀ ਦੋ ਚਮਚੇ ਪਾ ਕੇ ਭੇਜ ਦੋ।
ਮੇਰੇ ਨਾਨਕੇ ਸੀ ਸਰਦਾਰ ਦੇ ਮੁੰਡੇ ਦਾ ਨਾਂ ਸੀ ਕਮਲ ਕਾਕਾ।
ਵੀ ਦੋ ਚਮਚਿਆਂ ਦੇ ਕੰਮ
ਮੇਰਾ ਮਾਮਾ ਜੀ ਕਹਿੰਦੇ ਉਹਨਾਂ ਨੇ ਨਾ ਭੁੱਕੀ ਲੈਣ ਭੇਜਦਾ, ਕਹਿੰਦੇ ਉਹ ਮੁੰਡਾ ਭੁੱਕੀ ਲੈਣ ਭੇਜਦਾ 18 19 ਸਾਲ ਦਾ।
ਅੱਛਾ।
ਕਹਿੰਦੇ ਰੋੜੀ ਵਾਲੇ ਤੋਂ ਭੁੱਕੀ ਲਿਆ। ਜਦ ਉਹਦਾ ਪਿਓ ਆਇਆ, ਉਹ ਕਹਿੰਦਾ ਕਮਲ ਕਾਕਾ ਕਿੱਥੇ ਆ? ਉਹ ਦੋ ਇੱਕ ਦੂਜੇ ਦੇ ਮੁਖ ਨਹੀਂ ਦੇਖਣ। ਉਹਨੂੰ ਕਹਿੰਦੇ ਦੱਸਦਾ ਵੀ ਸਾਲੇ, ਉਹ ਕਹਿੰਦਾ ਜੇ ਕਮਲ ਕਾਕਾ ਨਾ ਆਇਆ ਤੁਹਾਨੂੰ ਮਾਰ ਦੂੰ। ਉਹ ਪਤਾ ਕੀ ਕਹਿੰਦੇ? ਕਹਿੰਦੇ ਜੇ ਕਮਲ ਕਾਕਾ ਨਾ ਆਈ ਤਾਂ ਆਪੇ ਮਰ ਜਾਂਗੇ।
ਮਾਰਨ ਦੀ ਲੋੜ ਨਹੀਂ।
ਤਾਂ ਕਰਕੇ ਬਰਾਦਾ ਮੰਗਾਓ ਵੀਰੇ ਪਿੰਡੋਂ, ਨਹੀਂ ਤਾਂ ਕੰਮ ਖੜਿਆ। ਲੈਟਰ ਦੇਣਾ ਬਈ।
ਵਾਹ ਜੀ ਵਾਹ। ਲਓ ਜੀ, ਰਿਫਰੈਸ਼ ਚੱਲ ਪਏ ਸੀ ਮੰਜੀ ਸਾਹਿਬ ਤੋਂ। ਮੰਜੀ ਸਾਹਿਬ ਖੜੇ ਨੇ। ਇਹ ਨੇ ਸਾਡੇ ਕੋਚ ਸਾਹਿਬ। ਜਿਵੇਂ ਫਿਲਮ ਦੇ ਲਿਖਿਆ ਨਹੀਂ ਹੁੰਦਾ ਮਗਰ ਸਪੈਸ਼ਲ thanks ਕੱਲੀ ਕੱਲੀ ਫਿਲਮ ਦੇ। ਇਹ ਜਿਹੜੀਆਂ ਜਿਹੜੀਆਂ
ਆ ਦੋ ਇਹਦਾ ਦੋ ਬਾਹਲਾ ਜ਼ੋਰ
ਗੋਡੇ ਨਵੇਂ ਪਾਉਣ ਦਾ ਧੰਨਵਾਦ ਹੈ।
ਸਾਡੀਆਂ ਸਾਰੀਆਂ ਰਾਈਡਾਂ ਨੇ, ਉਹਨਾਂ ਦਾ ਸਪੈਸ਼ਲ thanks.
ਬਾਈ ਦੇ ਮੰਜੀ ਸਾਹਿਬ ਗੋਡੇ ਮਾਰੇ।
ਬਾਈ ਜੋਨੀ ਨੂੰ ਵਧਾਈਆਂ ਦਿਓ ਅੱਜ ਵੀ 400 ਕਿਲੋਮੀਟਰ 25 ਪਲੱਸ ਦੀ ਐਵਰੇਜ ਬਾਈ ਸਿਰਾ ਲਾਤਾ ਕੱਲ।
ਓਏ ਹੋਏ ਹੋਏ।
ਲਓ ਜੀ, 5:45 ਵਜੇ ਨੂੰ ਦੁਕਾਨ ਦੇ ਮੂਹਰੇ ਲਾਤੇ, 5:30 ਵਜੇ ਨਾ 6:40 ਦੇ ਤੁਰੇ ਸੀ ਉਥੋਂ।
11 ਘੰਟੇ ਟੋਟਲ 11 ਘੰਟੇ ਜਾ
ਹਾਂਜੀ ਹਾਂ, ਤੇ ਤੁਸੀਂ ਹੋਰ ਗਾਹਾਂ ਨੂੰ ਇਹ ਤਜਰਬਾ ਹੋ ਗਿਆ ਵੀ ਇੱਕਣੇ ਚੱਲੋ,
ਜਾਂਦੇ ਕਿੰਨੇ 12
ਦਾ
ਵੀ ਜਿਵੇਂ ਜਾਂਦੇ ਵੀ ਇੱਕ ਨਾਲ ਦਾ ਟਾਈਮ ਵੱਧ ਲੱਗਿਆ,
ਹਾਂ,
ਆਰਡਰ
ਨਾਲੇ ਐਵਰੇਜ ਘੱਟ।
ਜ਼ਰੂਰ ਲੈ ਕੇ ਜਾਣਾ।
ਹਾਂ, ਜਿਹੜੀ ਉਹ
ਕੋਟਲੀ ਬੂਟੀ ਬਾਬੇ ਦੀ ਜ਼ਰੂਰ ਚਾਹੀਦੀ ਹੈ।
ਜੜੀ ਬੂਟੀ ਵਾਲਾ ਬਾਬਾ ਜਿਹੜਾ ਵੈਦ ਹੈ, ਇਹ ਨਾਲ ਚਾਹੀਦਾ। ਜੇ ਹੁਣ ਕੈਨੇਡਾ ਨੂੰ ਮੇਰਾ ਵੀਰ ਜਾਊ ਤਾਂ ਜਿਹੜਾ ਗੁਣ ਮੰਤਰ ਨੇ ਉਹ ਲੈ ਲਿਓ ਵੀ ਕਿਹੜੀ ਜੜੀ ਬੂਟੀ ਇਹ ਘੋਲ ਕੇ ਪਿਲਾਉਂਦੇ ਨੇ।
ਬਸ ਬਸ।
ਅਸਲ 'ਚ ਗੱਦੀ ਦਾ ਲੈ ਲਈ, ਮੰਤਰ ਨਹੀਂ ਲਏ। ਇਹ ਵੀ ਗੱਲ ਹੋਈ।
ਗੱਦੀ ਲਈ ਨਾ, ਗੱਦੀ ਦਾ ਕੋਈ ਆ।
ਗੱਦੀ ਹੋ ਗਿਆ, ਮੰਤਰ ਨਹੀਂ ਲੈ ਗਏ।
ਚਲੋ, ਬਹੁਤ ਬਹੁਤ ਧੰਨਵਾਦ।
ਮੰਤਰ ਨਹੀਂ ਨਾ ਦਿੱਤੇ।
ਸਭ ਤੋਂ ਵੱਧ ਧੰਨਵਾਦ ਭਾਈ ਗੁਰੂ ਰਾਮਦਾਸ ਮਹਾਰਾਜ ਦਾ, ਜਿਨ੍ਹਾਂ ਨੇ ਦਰਸ਼ਨ ਵੀ ਕਰਵਾਤੇ ਤੇ ਸਹੀ ਸਲਾਮਤ ਆਪਣੇ ਘਰੇ ਉੱਪੜਦੇ ਕਰਤੇ।
ਉਹਨਾਂ ਦੀ ਕਿਰਪਾ ਕਰਨ ਲਈ ਤਾਂ ਬੰਦਾ ਉਹ ਤੋਂ ਐ ਜਿਹਾ ਲੱਗਿਆ ਜਿਵੇਂ ਧੱਕ ਲਾਉਂਦਾ ਹੁੰਦਾ ਵੀ ਉੜਦੇ ਹੀ ਆਏ।
ਹਾਂ, ਬਸ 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 ਬਸ
ਮੰਜੀ ਸਾਹਿਬ ਤੋਂ ਤਾਂ ਬਹੁਤ ਕਿਰਪਾ ਹੋ ਗੋਡੇ ਦਾ ਐਂ ਕਰਤਾ ਜਿਵੇਂ ਨਵੇਂ ਪਾਏ ਵੇ ਹੁੰਦੇ ਨੇ, ਜਮਾਂ ਹੀ ਕੋਈ ਪਤਾ ਹੀ ਨਹੀਂ।
ਕਿੱਦਾਂ ਵੀਰੇ
ਬਸ। ਮੈਂ ਕਹਿੰਦਾ ਸਿਰਾ ਜੀ ਸਿਰਾ।
ਬੰਦਾ ਖੜਾ ਕਰ।
ਬੋਲੋ ਬੋਲੋ ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।